ਦੋਸਤੋ, ਅੱਜ ਆਪਣੀ ਗੱਲਬਾਤ ਦਾ ਵਿਸ਼ਾ ਹੈ, ਕੀ ਸਾਡੇ ਬਾਬਾ ਨਾਨਕ ਜੀ 12 ਸਾਲ ਦੇ ਲੜਕੇ ਦਾ ਮੀਟ ਖਾਣ ਵਾਸਤੇ ਮੰਗ ਸਕਦੇ ਸਨ? ਸੁਣੋ ਪੁਰਾਤਨ ਜਨਮ ਸਾਖੀ ਵਿੱਚੋਂ। ਦੋਸਤੋ, ਵੈਸੇ ਤਾਂ ਸਾਡੇ ਬਾਬਾ ਨਾਨਕ ਜੀ ਦੇ ਜੀਵਨ ਦੇ ਸੰਬੰਧ ਵਿੱਚ ਕਈ ਜਨਮ ਸਾਖੀਆਂ ਪ੍ਰਚਲਿਤ ਹਨ, ਪਰ ਉਹਨਾਂ ਜਨਮ ਸਾਖੀਆਂ ਵਿੱਚੋਂ ਇੱਕ ਜਨਮ ਸਾਖੀ ਦਾ ਨਾਂ ਹੈ ਪੁਰਾਤਨ ਜਨਮ ਸਾਖੀ, ਜਿਸ ਨੂੰ ਵਲਾਇਤ ਵਾਲੀ ਜਨਮ ਸਾਖੀ ਵੀ ਆਖਿਆ ਜਾਂਦਾ ਹੈ। ਵਲਾਇਤ ਵਾਲੀ ਜਨਮ ਸਾਖੀ ਇਸ ਨੂੰ ਇਸ ਕਰਕੇ ਕਿਹਾ ਜਾਂਦਾ ਹੈ ਕਿ ਅੰਗਰੇਜ਼ ਇਸ ਨੂੰ ਆਪਣੇ ਦੇਸ਼ ਵਲਾਇਤ ਵਿੱਚ ਲੈ ਗਏ ਸਨ, ਜਿਸ ਨੂੰ ਬਾਅਦ ਵਿੱਚ ਸਾਡੇ ਸਿੱਖਾਂ ਨੇ ਵਾਪਸ ਭਾਰਤ ਵਿੱਚ ਲਿਆਂਦਾ ਸੀ। ਇਸ ਜਨਮ ਸਾਖੀ ਦੇ ਕਿਸੇ ਲਿਖਾਰੀ ਦਾ ਪਤਾ ਨਹੀਂ ਲੱਗਦਾ ਹੈ ਕਿ ਇਹ ਜਨਮ ਸਾਖੀ ਕਿਸ ਨੇ ਲਿਖੀ ਹੈ, ਪਰ ਇੱਕ ਗੱਲ ਪੱਕੀ ਹੈ ਕਿ ਇਸ ਜਨਮ ਸਾਖੀ ਦੀ ਭਾਈ ਵੀਰ ਸਿੰਘ ਨੇ ਸੰਪਾਦਨਾ ਜ਼ਰੂਰ ਕੀਤੀ ਹੈ। ਇਸ ਸਾਖੀ ਵਿੱਚ ਜਿਹੜੀਆਂ ਗੱਲਾਂ ਸਾਡੀ ਗੁਰਬਾਣੀ ਨਾਲ ਮੇਲ ਨਹੀਂ ਖਾਂਦੀਆਂ, ਉਹਨਾਂ ਗੱਲਾਂ ਉੱਪਰ ਭਾਈ ਵੀਰ ਸਿੰਘ ਨੇ ਆਪਣੀ ਕੋਈ ਵੀ ਟਿੱਪਣੀ ਨਹੀਂ ਕੀਤੀ। ਬਸ ਸੰਪਾਦਨਾ ਦੇ ਨਾਂ 'ਤੇ ਗੋਂਗਲੂਆਂ ਨਾਲੋਂ ਮਿੱਟੀ ਝਾੜਨ ਵਾਲੀ ਗੱਲ ਹੀ ਕੀਤੀ ਹੈ। ਇਹ ਵੀ ਦੱਸਣਾ ਬਣਦਾ ਹੈ ਕਿ ਸਾਡੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿਖੇ ਉੱਚ ਸਿੱਖਿਆ ਹਾਸਲ ਕਰ ਰਹੇ ਵਿਦਿਆਰਥੀਆਂ ਨੂੰ ਇਹ ਜਨਮ ਸਾਖੀ ਸਿਲੇਬਸ ਦੇ ਤੌਰ 'ਤੇ ਪੜ੍ਹਾਈ ਜਾਂਦੀ ਹੈ। ਇਸ ਜਨਮ ਸਾਖੀ ਮੁਤਾਬਕ ਬਾਬਾ ਨਾਨਕ ਜੀ ਨੇ ਸਮੁੰਦਰ ਪਾਰ ਕਰਕੇ ਸਿੰਗਲਾ ਦੀਪ ਜਾਣ ਦਾ ਵਿਚਾਰ ਬਣਾ ਲਿਆ। ਉਸ ਵਕਤ ਉਹਨਾਂ ਦੇ ਨਾਲ ਉਹਨਾਂ ਦੇ ਦੋ ਸਾਥੀ ਸੈਦੋਂ ਅਤੇ ਸਿਉਂ ਸਨ। ਬਾਬਾ ਨਾਨਕ ਜੀ ਨੇ ਆਪਣੇ ਸਾਥੀਆਂ ਨੂੰ ਕਿਹਾ ਕਿ ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ, ਇਹ ਕਹਿੰਦੇ ਮੰਤਰ ਦਾ ਜਾਪ ਕਰਦੇ ਰਹੋ। ਕਹਿੰਦੇ ਉਹ ਸਾਰੇ ਜਣੇ ਇਸੇ ਤਰ੍ਹਾਂ ਮੰਤਰ ਪੜ੍ਹਦੇ ਰਹੇ ਅਤੇ ਉਹ ਬਿਨਾਂ ਕਿਸੇ ਬੇੜੀ ਜਾਂ ਸਮੁੰਦਰੀ ਜਹਾਜ਼ ਤੋਂ ਬਿਨਾਂ ਸਮੁੰਦਰ ਦੇ ਪਾਣੀ ਉੱਪਰ ਪੈਦਲ ਚੱਲ ਕੇ ਸਮੁੰਦਰ ਪਾਰ ਕਰ ਗਏ। ਸਮੁੰਦਰ ਪਾਰ ਕਰਕੇ ਜਦ ਉਹਨਾਂ ਨੇ ਸਿੰਗਲਾ ਦੀਪ ਦੀ ਧਰਤੀ ਉੱਪਰ ਪੈਰ ਰੱਖਿਆ ਤਾਂ ਉਹਨਾਂ ਨੇ ਇੱਕ ਬਾਗ ਵਿੱਚ ਆਪਣਾ ਡੇਰਾ ਲਾ ਲਿਆ। ਉਹ ਬਾਗ ਬਹੁਤ ਲੰਮੇ ਸਮੇਂ ਤੋਂ ਸੁੱਕਾ ਪਿਆ ਸੀ। ਬਾਬਾ ਜੀ ਨੇ ਜਿਉਂ ਹੀ ਉਸ ਬਾਗ ਵਿੱਚ ਆਪਣੇ ਚਰਨ ਪਾਏ ਤਾਂ ਬਾਗ ਉਸੇ ਵਕਤ ਹਰਾ ਭਰਿਆ ਹੋ ਗਿਆ। ਬਾਗ ਹਰੇ ਭਰੇ ਹੋਣ ਦੀ ਖਬਰ ਮਿੰਟੋ ਮਿੰਟੀ ਸਿੰਗਲਾ ਦੀਪ ਦੇ ਰਾਜੇ ਸ਼ਿਵਨਾਭ ਕੋਲ ਪਹੁੰਚ ਗਈ। ਇਹ ਖਬਰ ਸੁਣ ਕੇ ਸਿੰਗਲਾ ਦੀਪ ਦੇ ਰਾਜੇ ਨੇ ਬਹੁਤ ਹੀ ਸੁੰਦਰ ਨਾਚ ਕਰਨ ਵਾਲੀਆਂ ਔਰਤਾਂ ਬਾਬਾ ਜੀ ਕੋਲ ਭੇਜੀਆਂ, ਜਿਨ੍ਹਾਂ ਨੇ ਆ ਕੇ ਖੂਬ ਡਾਂਸ ਕੀਤਾ, ਪਰ ਬਾਬਾ ਜੀ ਆਪਣੀ ਭਗਤੀ ਵਿੱਚ ਕਹਿੰਦੇ ਲੀਨ ਰਹੇ। ਫਿਰ ਰਾਜੇ ਨੇ ਆਪ ਖੁਦ ਆ ਕੇ ਬਾਬਾ ਜੀ ਨੂੰ ਮੱਥਾ ਟੇਕਿਆ ਤੇ ਨਮਸਕਾਰ ਕੀਤਾ ਅਤੇ ਆਪਣੇ ਬਾਬਾ ਜੀ ਨੂੰ ਆਪਣੇ ਮਹਿਲਾਂ ਵਿੱਚ ਜਾਣ ਵਾਸਤੇ ਕਿਹਾ। ਬਾਬਾ ਜੀ ਨੇ ਕਿਹਾ ਕਿ ਮੈਂ ਤੁਹਾਡੇ ਘਰ ਪੈਦਲ ਨਹੀਂ ਜਾਵਾਂਗਾ, ਮੈਂ ਆਦਮੀ ਦੀ ਸਵਾਰੀ ਕਰਕੇ ਜਾਵਾਂਗਾ। ਆਦਮੀ ਵੀ ਬਾਬਾ ਜੀ ਕਹਿੰਦੇ ਉਹ ਹੋਵੇ ਜੋ ਇਸ ਇਲਾਕੇ ਦਾ ਰਾਜਾ ਹੋਵੇ। ਤਾਂ ਰਾਜਾ ਸ਼ਿਵਨਾਭ ਨੇ ਕਿਹਾ ਕਿ ਮਹਾਰਾਜ ਜੀ, ਮੈਂ ਹੀ ਇੱਥੋਂ ਦਾ ਰਾਜਾ ਹਾਂ, ਮੈਂ ਤੁਹਾਨੂੰ ਚੁੱਕ ਕੇ ਲੈ ਚੱਲਦਾ ਹਾਂ। ਇਸ ਤਰ੍ਹਾਂ ਬਾਬਾ ਨਾਨਕ ਜੀ ਰਾਜੇ ਦੇ ਗਧੇੜੀ ਚੜ੍ਹ ਕੇ ਰਾਜੇ ਦੇ ਘਰ ਚਲੇ ਗਏ। ਘਰੇ ਜਾ ਕੇ ਰਾਜੇ ਸ਼ਿਵਨਾਭ ਨੇ ਬਾਬਾ ਜੀ ਨੂੰ ਪੁੱਛਿਆ ਕਿ ਆਪ ਖਾਣ ਵਾਸਤੇ ਕੀ ਲਓਗੇ, ਕੀ ਖਾਓਗੇ? ਇਹ ਗੱਲ ਸੁਣ ਕੇ ਬਾਬਾ ਜੀ ਨੇ ਕਿਹਾ ਕਿ ਮੈਂ ਮੀਟ ਖਾਣਾ ਹੈ। ਰਾਜੇ ਨੇ ਕਿਹਾ ਕਿ ਆਪਣੇ ਘਰ ਕਿਸੇ ਚੀਜ਼ ਦੀ ਕਮੀ ਨਹੀਂ ਹੈ, ਜੋ ਤੁਸੀਂ ਮਰਜ਼ੀ ਛਕੋ, ਹਾਜ਼ਰ ਹੋ ਜਾਵੇਗਾ। ਤਾਂ ਬਾਬਾ ਜੀ ਨੇ ਕਿਹਾ ਕਿ ਅਸੀਂ ਆਦਮੀ ਦਾ ਮੀਟ ਖਾਣਾ ਹੈ। ਆਦਮੀ ਵੀ 12 ਸਾਲ ਦਾ ਲੜਕਾ ਹੋਵੇ ਅਤੇ ਕਿਸੇ ਰਾਜੇ ਦਾ ਪੁੱਤਰ ਹੋਵੇ। ਫਿਰ ਰਾਜੇ ਨੇ ਆਪਣੇ ਪੁੱਤਰ ਨਾਲ ਸਲਾਹ ਕੀਤੀ, ਆਪਣੀ ਨੂੰਹ ਨਾਲ, ਜੋ ਉਸ ਲੜਕੇ ਦੀ ਪਤਨੀ ਸੀ, ਉਸ ਨਾਲ ਸਲਾਹ ਕੀਤੀ, ਆਪਣੀ ਪਤਨੀ ਨਾਲ ਸਲਾਹ ਕੀਤੀ। ਸਾਰਿਆਂ ਨੇ ਸਲਾਹ ਕਰਕੇ, ਰਾਏ ਮਸ਼ਵਰਾ ਕਰਕੇ ਕਿਹਾ ਕਿ ਇਸ ਕੰਮ ਵਾਸਤੇ ਹੋਰ ਕਿਹੜੀ ਵੱਡੀ ਸੇਵਾ ਹੋ ਸਕਦੀ ਹੈ, ਜੋ ਕਿ ਅਸੀਂ ਏਡੇ ਵੱਡੇ ਮਹਾਂਪੁਰਸ਼ ਦੇ ਮਨ ਦੀ ਇੱਛਾ ਪੂਰੀ ਕਰ ਰਹੇ ਹਾਂ। ਰਾਜੇ ਸ਼ਿਵਨਾਭ ਨੇ ਆਪਣੇ 12 ਸਾਲ ਦੇ ਲੜਕੇ ਨੂੰ ਮਾਰ ਕੇ ਉਸ ਦਾ ਮੀਟ ਰਿੰਨ੍ਹ ਕੇ ਬਾਬਾ ਜੀ ਦੇ ਸਾਹਮਣੇ ਕਹਿੰਦੇ ਰੱਖ ਦਿੱਤਾ। ਬਾਬਾ ਜੀ ਨੇ ਕਿਹਾ ਕਿ ਸਾਰੇ ਜਣੇ ਅੱਖਾਂ ਮੀਚ ਲਵੋ ਅਤੇ ਵਾਹਿਗੁਰੂ ਦਾ ਜਾਪ ਕਰੋ। ਕਹਿੰਦੇ ਜਦ ਉਹਨਾਂ ਸਾਰਿਆਂ ਨੇ ਆਪਣੀਆਂ ਅੱਖਾਂ ਖੋਲ੍ਹੀਆਂ ਤਾਂ ਉੱਥੋਂ ਬਾਬਾ ਜੀ ਕਹਿੰਦੇ ਅਲੋਪ ਹੋ ਗਏ ਸਨ ਅਤੇ ਰਾਜੇ ਦਾ ਲੜਕਾ ਦੁਬਾਰਾ ਜਿਉਂਦਾ ਹੋ ਗਿਆ ਸੀ।
ਦੋਸਤੋ, ਹੁਣ ਜੇਕਰ ਆਪਾਂ ਇਸ ਸਾਖੀ ਦੀ ਪੁਣ ਛਾਣ ਕਰੀਏ ਤਾਂ ਇਹ ਸਾਖੀ ਬਾਬਾ ਨਾਨਕ ਜੀ ਦੀ ਵਿਚਾਰਧਾਰਾ ਦੇ ਬਿਲਕੁਲ ਉਲਟ ਸਾਬਤ ਹੋ ਰਹੀ ਹੈ। ਪਹਿਲੀ ਗੱਲ ਤਾਂ ਕਿਸੇ ਸਮੁੰਦਰ ਨੂੰ ਬਿਨਾਂ ਕਿਸੇ ਬੇੜੀ ਜਾਂ ਸਮੁੰਦਰੀ ਜਹਾਜ਼ ਤੋਂ ਬਿਨਾਂ ਕਿਵੇਂ ਪਾਰ ਕੀਤਾ ਜਾ ਸਕਦਾ ਹੈ? ਦੂਸਰੀ ਗੱਲ, ਬਹੁਤ ਚਿਰ ਪਹਿਲਾਂ ਤੋਂ ਸੁੱਕਿਆ ਹੋਇਆ ਬਾਗ ਮਿੰਟਾਂ ਸਕਿੰਟਾਂ ਵਿੱਚ ਹਰਾ ਭਰਾ ਹੋ ਗਿਆ, ਇਹ ਨਹੀਂ ਹੋ ਸਕਦਾ। ਤੀਸਰੀ ਗੱਲ, ਬਾਬਾ ਨਾਨਕ ਜੀ ਨੂੰ ਸਿੱਧੜ ਜਿਹਾ ਤੇ ਜਿੱਦੀ ਜਿਹਾ ਪੇਸ਼ ਕੀਤਾ ਗਿਆ ਹੈ ਕਿ ਉਹ ਰਾਜੇ ਦੇ ਗਧੇੜੀ ਚੜ੍ਹ ਕੇ ਉਸਦੇ ਘਰ ਗਏ। ਤੁਰ ਕੇ ਵੀ ਜਾ ਸਕਦੇ ਸੀ ਜਾਂ ਹੋਰ ਵੀ ਕਿਸੇ ਚੀਜ਼ 'ਤੇ ਚੜ੍ਹ ਕੇ ਜਾ ਸਕਦੇ ਸੀ। ਬਾਬਾ ਜੀ ਨੇ ਕਿਹਾ, ਮੈਂ ਤਾਂ ਤੁਹਾਡੇ ਗਧੇੜੀ ਚੜ੍ਹ ਕੇ ਜਾਣਾ। ਚੌਥੀ ਗੱਲ, ਬਾਬਾ ਜੀ ਨੇ ਖਾਣ ਵਾਸਤੇ ਰਾਜੇ ਦੇ 12 ਸਾਲ ਦੇ ਲੜਕੇ ਦੇ ਮੀਟ ਦੀ ਮੰਗ ਕੀਤੀ ਅਤੇ ਫਿਰ ਉਸ ਨੂੰ ਜਿਉਂਦਾ ਵੀ ਕਰ ਦਿੱਤਾ। ਬਾਬਾ ਨਾਨਕ ਜੀ ਖੁਦ ਆਪਣੀ ਬਾਣੀ ਜਪੁਜੀ ਸਾਹਿਬ ਵਿੱਚ ਹੁਕਮ ਰਜਾਈ ਚੱਲਣਾ ਦੀ ਗੱਲ ਕਰ ਰਹੇ ਹਨ। ਹੁਕਮ ਰਜਾਈ ਚੱਲਣਾ ਦਾ ਮਤਲਬ ਕੁਦਰਤ ਦੇ ਜੋ ਅਟੱਲ ਨਿਯਮ ਹਨ, ਉਹਨਾਂ ਨਿਯਮਾਂ ਅਨੁਸਾਰ ਚੱਲਣਾ ਦੀ ਗੱਲ ਕਰ ਰਹੇ ਹਨ। ਕੁਦਰਤ ਦਾ ਨਿਯਮ ਹੈ ਕਿ ਮਨੁੱਖ ਸਿੱਧਾ ਖੜ੍ਹਾ ਹੋ ਕੇ ਪਾਣੀ ਉੱਪਰ ਨਹੀਂ ਚੱਲ ਸਕਦਾ। ਮਨੁੱਖ ਪਾਣੀ ਉੱਪਰ ਕੁਝ ਦੂਰੀ ਤੱਕ ਤੈਰ ਤਾਂ ਸਕਦਾ ਹੈ, ਪਰ ਤੈਰ ਕੇ ਸੈਂਕੜੇ ਕਿਲੋਮੀਟਰ ਦੀ ਦੂਰੀ ਤੈਅ ਨਹੀਂ ਕੀਤੀ ਜਾ ਸਕਦੀ। ਜਿਸ ਤਰ੍ਹਾਂ ਸਾਖੀ ਵਿੱਚ ਲਿਖਿਆ ਹੈ ਕਿ ਮੰਤਰ ਜਾਪ ਕਰਦੇ ਹੋਏ ਸਮੁੰਦਰ ਪਾਰ ਕੀਤਾ ਗਿਆ। ਫਿਰ ਕਹਿੰਦੇ ਸੁੱਕਿਆ ਹੋਇਆ ਬਾਗ ਹੀ ਇੱਕਦਮ ਹਰਾ ਹੋ ਗਿਆ। ਹੈ ਨਾ ਕੁਦਰਤ ਦੇ ਨਿਯਮਾਂ ਨਾਲ ਖਿਲਵਾੜ? ਮੰਨ ਲੈਂਦੇ ਹਾਂ ਕਿ ਦਸੰਬਰ ਜਨਵਰੀ ਵਿੱਚ ਅੰਤਾਂ ਦੀ ਠੰਡ ਹੋਣ ਕਰਕੇ ਬਹੁਤ ਸਾਰੇ ਪੇੜ ਪੌਦਿਆਂ ਦੇ ਪੱਤੇ ਝੜ ਜਾਂਦੇ ਹਨ ਅਤੇ ਫਰਵਰੀ ਮਾਰਚ ਵਿੱਚ ਆ ਕੇ ਦੁਬਾਰਾ ਨਵੇਂ ਪੱਤੇ, ਫਲ ਫੁੱਲ ਆ ਜਾਂਦੇ ਹਨ, ਜੋ ਕਿ ਕੁਦਰਤ ਦਾ ਨਿਯਮ ਹੈ। ਇਹ ਥੋੜ੍ਹਾ ਕਿ ਸਾਲ 2 ਸਾਲ ਤੋਂ ਕੋਈ ਦਰੱਖਤ ਹੈ ਸੁੱਕੇ ਪਏ, ਕਿਸੇ ਬਿਮਾਰੀ ਨਾਲ ਸੁੱਕਿਆ ਹੋਇਆ ਹੈ ਅਤੇ ਕਿਸੇ ਸਾਧੂ ਸੰਤ ਦੇ ਅਚਾਨਕ ਆਉਣ ਨਾਲ ਉਸੇ ਵਕਤ ਹਰਿਆ ਭਰਿਆ ਹੋ ਜਾਵੇ।
ਅਗਲੀ ਗੱਲ ਕਿ ਬਾਬਾ ਨਾਨਕ ਜੀ ਨੇ 12 ਸਾਲ ਦੇ ਰਾਜੇ ਦੇ ਪੁੱਤਰ ਦਾ ਖਾਣ ਵਾਸਤੇ ਮੀਟ ਮੰਗਿਆ। ਹੁਣ ਜ਼ਿਆਦਾਤਰ ਲੋਕ ਕਹਿਣਗੇ ਕਿ ਬਾਬਾ ਨਾਨਕ ਜੀ ਨੇ ਪ੍ਰੀਖਿਆ ਲਈ ਸੀ। ਪ੍ਰੀਖਿਆ ਨਹੀਂ, ਸਾਖੀ ਵਿੱਚ ਸਾਫ਼-ਸਾਫ਼ ਲਿਖਿਆ ਹੈ ਕਿ ਲੜਕੇ ਨੂੰ ਮਾਰ ਕੇ ਉਸਦਾ ਮੀਟ ਰਿੰਨ੍ਹਿਆ ਗਿਆ ਤੇ ਬਾਬਾ ਜੀ ਦੇ ਸਾਹਮਣੇ ਪਰੋਸਿਆ ਗਿਆ। ਉਸ ਤੋਂ ਬਾਅਦ ਬਾਬਾ ਜੀ ਕਹਿੰਦੇ ਅਲੋਪ ਹੋ ਗਏ ਅਤੇ ਲੜਕੇ ਨੂੰ ਜਿਉਂਦਾ ਕਰ ਦਿੱਤਾ। ਪਹਿਲੀ ਗੱਲ ਤਾਂ ਬਾਬਾ ਜੀ ਇਹੋ ਜਿਹੀ ਗੱਲ ਕਿਸੇ ਨੂੰ ਕਹਿ ਨਹੀਂ ਸਕਦੇ ਕਿ ਸਾਨੂੰ 12 ਸਾਲ ਦੇ ਲੜਕੇ ਦਾ ਮੀਟ ਚਾਹੀਦਾ। ਫਿਰ ਮਰਿਆ ਹੋਇਆ ਲੜਕਾ ਜਿਉਂਦਾ ਹੋ ਸਕਦਾ ਹੈ? ਫਿਰ ਕਹਿੰਦੇ ਬਾਬਾ ਜੀ ਉੱਥੋਂ ਅਚਾਨਕ ਅਲੋਪ ਹੋ ਗਏ। ਹੈ ਨਾ ਕੁਦਰਤ ਨਾਲ ਖਿਲਵਾੜ? ਕੁੱਲ ਮਿਲਾ ਕੇ ਇਹ ਸਾਖੀ, ਇਹ ਕਹਾਣੀ ਝੂਠੀ ਹੈ। ਨਾ ਬਾਬਾ ਜੀ ਸਮੁੰਦਰ ਉੱਪਰੋਂ ਪੈਦਲ ਚੱਲ ਕੇ ਗਏ, ਨਾ ਸੁੱਕਿਆ ਹੋਇਆ ਬਾਗ ਹਰਾ ਹੋਇਆ, ਨਾ ਰਾਜੇ ਦੇ ਘਰ ਉਸਦੇ ਗਧੇੜੀ ਚੜ੍ਹ ਕੇ ਗਏ, ਨਾ ਬਾਬਾ ਜੀ ਨੇ ਕੋਈ ਰਾਜੇ ਦੇ ਲੜਕੇ ਦਾ ਮੀਟ ਮੰਗਿਆ। ਇਹ ਸਭ ਕੁਝ ਬਾਬਾ ਨਾਨਕ ਜੀ ਦੀ ਸ਼ਖਸੀਅਤ ਨੂੰ ਬਦਨਾਮ ਕਰਨ ਦੀ ਗੱਲ ਹੈ। ਕੁਝ ਸ਼ਰਾਰਤੀ ਲੋਕ ਸਾਡੇ ਗੁਰੂ ਸਾਹਿਬਾਨਾਂ ਨਾਲ ਚਮਤਕਾਰਾਂ ਨੂੰ ਜੋੜ ਕੇ ਸਾਡੇ ਸਿੱਖ ਧਰਮ ਨੂੰ ਹਿੰਦੂ ਧਰਮ ਨਾਲ ਮਿਲਾਉਣਾ ਚਾਹੁੰਦੇ ਹਨ। ਸਾਡੇ ਸਿੱਖ ਭਰਾਵਾਂ ਨੂੰ ਚਾਹੀਦਾ ਕਿ ਉਹਨਾਂ ਨੂੰ ਇਹੋ ਜਿਹੀਆਂ ਝੂਠੀਆਂ ਕਹਾਣੀਆਂ ਉੱਪਰ ਬਿਲਕੁਲ ਵੀ ਵਿਸ਼ਵਾਸ ਨਹੀਂ ਕਰਨਾ ਚਾਹੀਦਾ। ਜੇਕਰ ਉਹਨਾਂ ਨੂੰ ਕੋਈ ਕਥਾਵਾਚਕ ਇਹੋ ਜਿਹੀਆਂ ਕਹਾਣੀਆਂ ਸੁਣਾਵੇ ਤਾਂ ਉਹਨਾਂ ਨੂੰ ਅੱਖਾਂ ਮੀਚ ਕੇ ਨਹੀਂ ਬੈਠਣਾ ਚਾਹੀਦਾ, ਸਗੋਂ ਇਹੋ ਜਿਹੇ ਕਥਾਵਾਚਕਾਂ ਨੂੰ ਵਿੱਚੋਂ ਟੋਕ ਦੇਣਾ ਚਾਹੀਦਾ ਹੈ। ਪਰ ਸਾਡੀ ਇੰਨੀ ਹਿੰਮਤ ਕਿੱਥੇ? ਸਾਡੇ ਬਾਬਾ ਨਾਨਕ ਜੀ ਬਹੁਤ ਉੱਚੀ ਸੁੱਚੀ ਸੋਚ ਦੇ ਮਾਲਕ ਸਨ, ਬਹੁਤ ਉੱਚੀ ਬੁੱਧੀ ਦੇ ਮਾਲਕ ਸਨ, ਪਰ ਜਿਸ ਢੰਗ ਨਾਲ ਸਾਡੀ ਸਿੱਖੀ ਦੇ ਦੁਸ਼ਮਣ ਲੋਕਾਂ ਨੇ ਆਪਣੀਆਂ ਲਿਖਤਾਂ ਰਾਹੀਂ ਉਹਨਾਂ ਦੇ ਕਿਰਦਾਰ ਨੂੰ ਵਿਗਾੜਿਆ ਹੈ, ਉਹਨਾਂ ਗੱਲਾਂ ਦਾ ਵਿਰੋਧ ਕਰਨਾ ਸਾਡਾ ਆਪਣਾ ਨਿੱਜੀ ਫਰਜ਼ ਬਣਦਾ ਹੈ, ਸਾਡੇ ਸਿੱਖਾਂ ਦਾ ਨਿੱਜੀ ਫਰਜ਼ ਬਣਦਾ ਹੈ। ਸੋ ਉਮੀਦ ਹੈ ਕਿ ਆਪ ਜੀ ਨੂੰ ਮੇਰੇ ਇਹ ਵਿਚਾਰ ਚੰਗੇ ਲੱਗੇ ਹੋਣ। ਜੇਕਰ ਮੇਰੇ ਵਿਚਾਰ ਚੰਗੇ ਲੱਗਣ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰੋ। ਆਪ ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।